ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ ਪ੍ਰਦੇਸ। ਸੁਖਵਿੰਦਰ ਕੌਰ ਨੂੰ ਚੋਣ ਲੜਨੀ ਪਈ ਮਹਿੰਗੀ, ਕੰਚਨਪ੍ਰੀਤ ਦੀ ਗ੍ਰਿਫਤਾਰੀ, ਅਕਾਲੀ ਦਲ ਬਾਦਲ ਲਈ ਬਾਜੀ ਪੁੱਠੀ ਵੀ ਪੈ ਸਕਦੀ ਹੈ ਤੇ ਸਿੱਧੀ ਵੀ। ਅੱਜ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਦੋਸਤੋ, ਅਕਾਲੀ ਦਲ ਦੀ ਸਿਆਸਤ ਇੱਕ ਵਾਰ ਫਿਰ ਘੁੰਮਣ ਘੇਰੀ ਵਿੱਚ ਫਸੀ ਦਿਖਾਈ ਦੇ ਰਹੀ ਹੈ ਤੇ ਕੇਂਦਰ ਬਿੰਦੂ ਹੈ ਸੁਖਵਿੰਦਰ ਕੌਰ, ਜਿਸ ਨੂੰ ਹਾਲ ਹੀ ਵਿੱਚ ਤਰਨਤਾਰਨ ਦੀ ਜਿਮਨੀ ਚੋਣ ਵਿੱਚ ਬਾਦਲ ਦਲ ਨੇ ਉਮੀਦਵਾਰ ਬਣਾਇਆ ਸੀ, ਪਰ ਹੁਣ ਉਸ ਦੀ ਧੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਨੇ ਪੂਰੇ ਖੇਤਰ ਦੀ ਸਿਆਸੀ ਹਵਾ ਬਦਲ ਦਿੱਤੀ ਹੈ। ਇਹ ਗ੍ਰਿਫਤਾਰੀ ਕੇਵਲ ਇੱਕ ਕਾਨੂੰਨੀ ਕਾਰਵਾਈ ਨਹੀਂ, ਸਗੋਂ ਖੇਤਰੀ ਪੱਧਰ ਤੇ ਅਕਾਲੀ ਦਲ ਦੀ ਸਾਖ, ਭਵਿੱਖ ਅਤੇ ਆਉਣ ਵਾਲੀਆਂ ਚੋਣਾਂ ਦੇ ਗਣਿਤ ਨੂੰ ਹਿਲਾਉਣ ਵਾਲੀ ਵੱਡੀ ਡਿਵੈਲਪਮੈਂਟਸ ਵਿੱਚੋਂ ਇੱਕ ਹੈ। ਪੁਲਿਸ ਨੇ ਕੰਚਨਪ੍ਰੀਤ ਨੂੰ ਗੈਂਗਸਟਰ ਅੰਮ੍ਰਿਤਪਾਲ ਸਿੰਘ ਬਾਠ ਨਾਲ ਕਥਿਤ ਸਬੰਧਾਂ ਅਤੇ ਕਥਿਤ ਵਿੱਤੀ ਲੈਣ ਦੇਣ ਦੇ ਸ਼ੱਕ 'ਚ ਗ੍ਰਿਫਤਾਰ ਕੀਤਾ ਹੈ। ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਕੰਚਨਪ੍ਰੀਤ ਕੌਰ ਅੰਮ੍ਰਿਤਪਾਲ ਸਿੰਘ ਦੀ ਪਤਨੀ ਹੈ ਜਾਂ ਕੇਵਲ ਦੋਸਤ ਹੈ? ਸਰਕਾਰੀ ਰਿਕਾਰਡਾਂ ਵਿੱਚ ਅਤੇ FIR 'ਚ ਇਹ ਗੱਲ ਸਪਸ਼ਟ ਨਹੀਂ ਕਿ ਉਹ ਪਤਨੀ ਹੈ ਜਾਂ ਫਿਰ ਪੁਲਿਸ ਦੀ ਭਾਸ਼ਾ 'ਚ ਕਲੋਜ਼ ਐਸੋਸੀਏਟ ਜਾਂ ਲਿੰਕਡ ਟੂ ਦਰਸਾਉਂਦੀ ਹੈ। ਇਸ ਦਾ ਅਰਥ ਇਹ ਨਹੀਂ ਕਿ ਉਹ ਰਿਸ਼ਤੇਦਾਰ ਹੈ, ਪਰ ਇਹ ਜ਼ਰੂਰ ਹੈ ਕਿ ਜਾਂਚ ਏਜੰਸੀਆਂ ਉਹਨਾਂ ਦੋਵਾਂ ਵਿਚਲੇ ਸੰਪਰਕਾਂ ਦੀ ਛਾਣਬੀਣ ਕਰ ਰਹੀਆਂ ਨੇ। ਇਹੀ ਗੱਲ ਸਿਆਸੀ ਤੂਫਾਨ ਖੜ੍ਹਾ ਕਰਦੀ ਹੈ, ਕਿਉਂਕਿ ਜਦੋਂ ਉਮੀਦਵਾਰ ਦੇ ਪਰਿਵਾਰ ਦਾ ਨਾਮ ਕਿਸੇ ਗੈਂਗਸਟਰ ਨਾਲ ਜੋੜਿਆ ਜਾਵੇ, ਚਾਹੇ ਸੱਚ ਹੋਵੇ ਚਾਹੇ ਝੂਠ, ਇਸ ਦੇ ਸਿਆਸੀ ਪ੍ਰਭਾਵ ਤੁਰੰਤ ਪੈਣੇ ਸ਼ੁਰੂ ਹੋ ਜਾਂਦੇ ਨੇ। ਜ਼ਿਮਨੀ ਚੋਣ ਤਾਂ ਹੋ ਚੁੱਕੀ ਹੈ ਤੇ ਸੁਖਵਿੰਦਰ ਕੌਰ ਚੋਣ ਵੀ ਹਾਰ ਚੁੱਕੀ ਹੈ, ਪਰ ਕੰਚਨਪ੍ਰੀਤ ਦੀ ਗ੍ਰਿਫਤਾਰੀ ਨੇ ਅਕਾਲੀ ਦਲ ਨੂੰ ਇੱਥੇ ਹੀ ਨਹੀਂ ਛੱਡਣਾ। ਅੱਗੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣ ਵਾਲੀਆਂ ਨੇ ਤੇ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਇਹ ਮਾਮਲਾ ਸਿੱਧਾ ਉਸ ਪੱਧਰ ਤੇ ਅਕਾਲੀ ਦਲ ਦੀ ਛਵੀ ਨੂੰ ਪ੍ਰਭਾਵਿਤ ਕਰ ਸਕਦਾ ਆ, ਕਿਉਂਕਿ ਲੋਕ ਸਭ ਤੋਂ ਜ਼ਿਆਦਾ ਖੇਤਰੀ ਲੀਡਰਸ਼ਿਪ ਨੂੰ ਚਿਹਰਾ ਮੰਨਦੇ ਨੇ। ਉਹ ਸੋਚਦੇ ਨੇ ਕਿ ਜਿਹੜੇ ਘਰ ਦੀ ਆਪਣੀ ਛਵੀ ਨਾ ਬਚ ਸਕੇ, ਉਹ ਹਲਕੇ ਨੂੰ ਕਿਵੇਂ ਸੰਭਾਲੇਗਾ? ਇਹ ਮਨੋਵਿਗਿਆਨ ਅਕਾਲੀ ਦਲ ਤੇ ਭਾਰੀ ਪੈ ਸਕਦਾ ਆ, ਜੇਕਰ ਨੈਰੇਟਿਵ ਹੱਥੋਂ ਨਿਕਲ ਗਿਆ। ਪੂਰੇ ਮੁੱਦੇ ਦੇ ਦੋਵੇਂ ਪੱਖ ਵੇਖੀਏ ਤਾਂ ਬਾਜੀ ਪੁੱਠੀ ਵੀ ਪੈ ਸਕਦੀ ਹੈ ਤੇ ਸਿੱਧੀ ਵੀ। ਜੇਕਰ ਕੰਚਨਪ੍ਰੀਤ ਕੌਰ ਉੱਪਰ ਲੱਗੇ ਦੋਸ਼ ਸੱਚ ਸਾਬਤ ਹੁੰਦੇ ਨੇ, ਜਾਂਚ 'ਚ ਪੱਕੇ ਸਬੂਤ ਮਿਲਦੇ ਨੇ ਤੇ ਇਹ ਸਪਸ਼ਟ ਹੁੰਦਾ ਹੈ ਕਿ ਉਸ ਦੇ ਗੈਂਗਸਟਰ ਅੰਮ੍ਰਿਤਪਾਲ ਸਿੰਘ ਬਾਠ ਨਾਲ ਸਬੰਧ ਸਨ, ਤਦ ਅਕਾਲੀ ਦਲ ਲਈ ਇਹ ਝਟਕਾ ਸਿਰਫ ਸਿਆਸੀ ਨਹੀਂ, ਇਮੇਜ ਦਾ ਕ੍ਰੈਸ਼ ਬਣੇਗਾ। ਪਾਰਟੀ ਨੂੰ ਵਿਰੋਧੀ ਹਲਕਿਆਂ ਤੋਂ ਭਾਰੀ ਹਮਲੇ ਸਹਿਣੇ ਪੈਣਗੇ। ਵਿਰੋਧੀ ਇਹ ਕਹਿਣਗੇ ਕਿ ਜਦੋਂ ਉਮੀਦਵਾਰ ਦੇ ਘਰ ਦੇ ਲੋਕ ਹੀ ਗੈਂਗਸਟਰ ਸਰਕਟ ਨਾਲ ਜੁੜੇ ਨੇ, ਤਾਂ ਪਾਰਟੀ ਦਾ ਨੈਤਿਕ ਦਰਜਾ ਕੀ ਰਹਿ ਜਾਂਦਾ ਆ? ਸਿਆਸਤ ਵਿੱਚ ਪਰਸੈਪਸ਼ਨ ਹੀ ਸਭ ਤੋਂ ਵੱਡੀ ਕਰੰਸੀ ਹੁੰਦੀ ਹੈ।
ਇੱਥੇ ਪਰਸੈਪਸ਼ਨ ਮਾਰੂ ਸਾਬਤ ਹੋ ਸਕਦਾ। ਪਰ ਦੂਜੇ ਪਾਸੇ ਜੇਕਰ ਇਹ ਦੋਸ਼ ਝੂਠੇ ਸਾਬਤ ਹੁੰਦੇ ਨੇ, ਜਾਂਚ ਵਿੱਚ ਕੁਝ ਵੀ ਠੋਸ ਨਾ ਮਿਲਿਆ ਅਤੇ ਇਹ ਲੱਗਣ ਲੱਗਾ ਕਿ ਕੰਚਨਪ੍ਰੀਤ ਨੂੰ ਫਸਾਇਆ ਗਿਆ ਆ, ਤਾਂ ਸਿਆਸੀ ਖੇਡ ਪੂਰੀ ਤਰ੍ਹਾਂ ਉਲਟੀ ਵੀ ਪੈ ਸਕਦੀ ਹੈ। ਹਮਦਰਦੀ ਦੀ ਲਹਿਰ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਜਾ ਸਕਦੀ ਹੈ। ਪੰਜਾਬ ਦੀ ਪਬਲਿਕ ਹਮੇਸ਼ਾ ਦਬਿਆਂ ਹੋਇਆਂ ਨਾਲ ਖੜਦੀ ਰਹੀ ਹੈ। ਜੇ ਲੋਕਾਂ ਨੂੰ ਇਹ ਲੱਗਾ ਕਿ ਸੁਖਵਿੰਦਰ ਕੌਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ ਜਾਂ ਕੰਚਨਪ੍ਰੀਤ ਨੂੰ ਰਾਜਨੀਤਿਕ ਭੰਵਰ ਵਿੱਚ ਫਸਾਇਆ ਜਾ ਰਿਹਾ, ਜਾਣੀ ਰਾਜਨੀਤਿਕ ਘੁੰਮਣ ਘੇਰੀ ਵਿੱਚ ਫਸਾਇਆ ਜਾ ਰਿਹਾ ਆ, ਤਾਂ ਅਕਾਲੀ ਦਲ ਨੂੰ ਅਚਾਨਕ ਸਿੰਪਥੀ ਵੇਵ ਮਿਲ ਸਕਦੀ ਹੈ, ਜਿੱਥੇ ਪਾਰਟੀ ਦਾ ਸਿਆਸੀ ਗ੍ਰਾਫ ਡਿੱਗਣ ਦੀ ਬਜਾਏ ਚੜ੍ਹ ਸਕਦਾ ਹੈ। ਹੁਣ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਕੇਸ ਤਾਂ ਲੰਬੇ ਚੱਲਦੇ ਨੇ, ਅਦਾਲਤਾਂ ਵਿੱਚ ਸੱਚ ਝੂਠ ਦਾ ਨਿਤਾਰਾ ਦੇਰ ਨਾਲ ਆਉਂਦਾ ਆ, ਜਦ ਤੱਕ ਫੈਸਲਾ ਆਵੇਗਾ ਅਕਾਲੀ ਦਲ ਤਾਂ ਬਦਨਾਮ ਹੋ ਚੁੱਕਾ ਹੋਵੇਗਾ। ਇਹ ਗੱਲ ਕਾਨੂੰਨੀ ਤੌਰ ਤੇ ਤਾਂ ਸਹੀ ਹੈ, ਪਰ ਸਿਆਸੀ ਤੌਰ ਤੇ ਨਹੀਂ। ਸਿਆਸਤ ਅਦਾਲਤਾਂ 'ਚ ਨਹੀਂ, ਲੋਕਾਂ ਦੀ ਅਦਾਲਤ 'ਚ ਲੜੀ ਜਾਂਦੀ ਹੈ। ਇਹ PUBLIC ਹੈ, ਸਭ ਜਾਣਤੀ ਹੈ। ਹਲਕੇ ਦੀ ਜਨਤਾ ਨੂੰ ਕਈ ਵਾਰ ਉਹ ਸੱਚ ਪਹਿਲਾਂ ਹੀ ਪਤਾ ਹੁੰਦਾ ਆ ਜੋ ਕਾਨੂੰਨੀ ਕਾਗਜ਼ਾਂ ਵਿੱਚ ਬਾਅਦ 'ਚ ਲਿਖਿਆ ਜਾਂਦਾ ਆ। ਲੋਕਾਂ ਦੇ ਮਨ ਵਿੱਚ ਪਹਿਲਾਂ ਹੀ ਤਸਵੀਰ ਬਣ ਚੁੱਕੀ ਹੁੰਦੀ ਹੈ, ਸੱਚ ਕਿਸ ਪਾਸੇ ਹੈ, ਝੂਠ ਕਿਸ ਪਾਸੇ ਹੈ। ਇਸ ਲਈ ਇਹ ਗੱਲ ਵੀ ਪੱਕੀ ਹੈ ਕਿ ਜੇਕਰ ਕੰਚਨਪ੍ਰੀਤ ਗਲਤ ਕੰਮਾਂ ਵਿੱਚ ਸ਼ਾਮਲ ਸੀ ਤਾਂ ਲੋਕਾਂ ਨੂੰ ਪਹਿਲਾਂ ਤੋਂ ਹੀ ਇਹਦੀ ਖਬਰ ਹੋਵੇਗੀ, ਅਤੇ ਜੇਕਰ ਉਹ ਬੇਗੁਨਾਹ ਆ ਤਾਂ ਇਸ ਹਲਕੇ ਦੀ ਪਬਲਿਕ ਉਹ ਵੀ ਪਹਿਲਾਂ ਤੋਂ ਜਾਣਦੀ ਹੋਵੇਗੀ। ਇਸ ਕਰਕੇ ਇਹ ਕੇਸ ਅਦਾਲਤਾਂ ਨਾਲੋਂ ਪਹਿਲਾਂ ਜਨਤਾ ਦੀ ਕਚਹਿਰੀ ਵਿੱਚ ਨਿਰਣਾਇਕ ਹੋ ਜਾਵੇਗਾ। ਸੁਖਵਿੰਦਰ ਕੌਰ ਲਈ ਚੋਣ ਲੜਨਾ ਮਹਿੰਗਾ ਪੈ ਗਿਆ, ਇਹ ਕਹਿਣਾ ਗਲਤ ਨਹੀਂ ਹੋਏਗਾ। ਤਰਨਤਾਰਨ ਜਿਮਨੀ ਚੋਣ ਜਿੱਤਣ ਦੇ ਇਰਾਦੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਬੀਬੀ ਸੁਖਵਿੰਦਰ ਕੌਰ ਨੂੰ ਟਿਕਟ ਦਿੱਤੀ ਸੀ, ਮੈਦਾਨ 'ਚੋਂ ਉਤਾਰਿਆ ਸੀ। ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਬੀਬੀ ਸੁਖਵਿੰਦਰ ਕੌਰ ਦੇ ਲੋਕਾਂ ਦੇ ਨਾਲ ਚੰਗੇ ਸੰਬੰਧ ਨੇ, ਚੰਗਾ ਅਸਰ ਰਸੂਖ ਹੈ, ਪਰ ਕੁਝ ਲੋਕਾਂ ਦਾ ਕਹਿਣਾ ਆ ਕਿ ਸੁਖਬੀਰ ਸਿੰਘ ਬਾਦਲ ਨੇ ਬਾਹੂਬਲੀ ਪੱਤਾ ਖੇਡਿਆ, ਕਿਉਂਕਿ ਲੋਕਾਂ ਵੱਲੋਂ ਬੀਬੀ ਸੁਖਵਿੰਦਰ ਕੌਰ ਦੇ ਪਰਿਵਾਰ ਦੇ ਸਬੰਧ ਗੈਂਗਸਟਰ ਅੰਮ੍ਰਿਤਪਾਲ ਸਿੰਘ ਬਾਠ ਨਾਲ ਜੋੜੇ ਜਾ ਰਹੇ ਨੇ। ਹੁਣ ਬੀਬੀ ਸੁਖਵਿੰਦਰ ਕੌਰ ਲਈ ਵੱਡੀ ਸਿਰਦਰਦੀ ਖੜ੍ਹੀ ਹੋ ਗਈ ਹੈ ਕਿ ਉਸ ਦੀ ਬੇਟੀ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮਾਮਲੇ ਨੇ ਪੂਰੇ ਸਿਆਸੀ ਸਮੀਕਰਨ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹੁਣ ਇਹ ਸਿਰਫ ਘਰੇਲੂ ਬਦਨਾਮੀ ਨਹੀਂ ਰਹੀ, ਇੱਕ ਪਾਰਟੀ ਦਾ ਬ੍ਰਾਂਡ ਦਾਅ ਤੇ ਲੱਗਾ ਹੋਇਆ ਹੈ। ਅੱਗੇ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਇਹ ਮਾਮਲਾ ਜ਼ਰੂਰ ਹਾਵੀ ਰਹੇਗਾ। ਵਿਰੋਧੀ ਦਲ ਇਸ ਨੂੰ ਵੱਡਾ ਮਸਲਾ ਬਣਾਉਣਗੇ। ਗਰਾਊਂਡ ਲੈਵਲ ਤੇ ਇਸ ਦੇ ਪ੍ਰਭਾਵ ਪੈਣੇ ਲਾਜ਼ਮੀ ਨੇ ਅਤੇ ਪਾਰਟੀ ਨੂੰ ਇਸ ਨੈਰੇਟਿਵ ਨੂੰ ਕਾਬੂ ਕਰਨ ਲਈ ਬਹੁਤ ਸੋਚੀ ਸਮਝੀ ਰਣਨੀਤੀ ਦੀ ਲੋੜ ਹੈ। ਕੁੱਲ ਮਿਲਾ ਕੇ ਇਹ ਮਾਮਲਾ ਅਕਾਲੀ ਦਲ ਲਈ ਇੱਕ ਦੋ ਧਾਰੀ ਤਲਵਾਰ ਬਣ ਗਿਆ ਹੈ।
ਫੈਸਲਾ ਹੁਣ ਦੋ ਚੀਜ਼ਾਂ ਤੇ ਟਿਕਿਆ, ਸੱਚ ਕੀ ਹੈ ਤੇ ਲੋਕ ਸੱਚ ਨੂੰ ਕਿਵੇਂ ਦੇਖਦੇ ਨੇ, ਕਿਉਂਕਿ ਪੰਜਾਬ ਦੀ ਸਿਆਸਤ ਵਿੱਚ ਕਾਗਜ਼ੀ ਸੱਚ ਨਹੀਂ, ਪਬਲਿਕ ਦਾ ਸੱਚ ਹੀ ਸਿਆਸੀ ਤਕਦੀਰ ਲਿਖਦਾ ਆ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਅੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।